ਕਈ ਵਾਰ ਕਿਹਾ ਜਾਂਦਾ ਹੈ ਕਿ ਅਸੀਂ ਜਦੋਂ ਵੀ ਬੋਲਦੇ ਹਾਂ ਤਾਂ ਸਾਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਕਿਉਂ? ਕਿਉਂਕਿ ਸਾਡੀ ਜ਼ੁਬਾਨ ਤੇ ਸਰਸਵਤੀ ਦਾ ਵਾਸ ਹੁੰਦਾ ਹੈ ਤੇ ਸਾਡੀ ਕਹੀ ਹੋਈ ਗੱਲ ਕਦੇ ਵੀ ਸੱਚ ਹੋ ਸਕਦੀ ਹੈ। ਪਰ ਕੀ ਗਾਣਿਆਂ ਦੇ ਵਿੱਚ ਲਿਖੀਆਂ ਗੱਲਾਂ, ਗਾਣਿਆਂ ਦੇ ਵਿੱਚ ਲਿਖੇ ਹੋਏ ਕਿੱਸੇ ਵੀ ਸੱਚ ਹੋ ਸਕਦੇ ਨੇ? ਕੁਝ ਅਜਿਹੇ ਕਲਾਕਾਰ ਨੇ ਜਿਨ੍ਹਾਂ ਨੂੰ ਸ਼ਾਇਦ ਆਪਣੀ ਮੌਤ ਦਾ ਅੰਦਾਜ਼ਾ ਬਹੁਤ ਪਹਿਲਾਂ ਹੀ ਲੱਗ ਚੁੱਕਿਆ ਸੀ ਕਿ ਉਹਨਾਂ ਦੀ ਇਹ ਸਫ਼ਰ ਜਾਂ ਫਿਰ ਇਹ ਜ਼ਿੰਦਗੀ ਬਹੁਤ ਥੋੜ੍ਹੀ ਹੈ ਤੇ ਕਿਸ ਤਰੀਕੇ ਨਾਲ ਉਹ ਇਸ ਦੁਨੀਆ ਤੋਂ ਰੁਖਸਤ ਹੋਣਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਸਿੱਧੂ ਮੂਸੇਵਾਲੇ ਦੀ। ਗੱਭਰੂ ਦੇ ਚਿਹਰੇ ਦਾ ਨੂਰ ਦੱਸਦਾ, ਜਵਾਨੀ ਵੇਲੇ ਉੱਠੂਗਾ ਜਨਾਜ਼ਾ ਮਿੱਠੀਏ। ਜਿਵੇਂ ਹੀ ਇਹ ਗੀਤ ਫੈਨਸ ਦੇ ਸਾਹਮਣੇ ਆਉਂਦਾ ਹੈ, ਹਰ ਪਾਸੇ ਛਾ ਜਾਂਦਾ ਹੈ, ਲਾਸਟ ਰਾਈਡ, ਜਨਾਜ਼ਾ। ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਆਖਰ ਇਸ ਗਾਣੇ ਦਾ ਇੱਕ ਇੱਕ ਬੋਲ ਸੱਚ ਹੋਵੇਗਾ। ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਜਿਸ ਤਰੀਕੇ ਨਾਲ ਗਾਇਆ ਤੇ ਜਿਸ ਤਰੀਕੇ ਨਾਲ ਅਦਾਕਾਰੀ ਕੀਤੀ, ਉਹ ਸਭ ਕੁਝ ਉਸ ਦੀ ਮੌਤ ਵਾਲੇ ਦਿਨ ਹਰ ਕਿਸੇ ਦੀਆਂ ਅੱਖਾਂ ਸਾਹਮਣੇ ਆ ਗਿਆ। ਹਰ ਕਿਸੇ ਨੇ ਕਿਹਾ ਕਿ ਸ਼ਾਇਦ ਉਸ ਨੂੰ ਆਪਣੀ ਮੌਤ ਦਾ ਅੰਦਾਜ਼ਾ ਪਹਿਲਾਂ ਹੀ ਹੋ ਚੁੱਕਾ ਸੀ ਕਿ ਆਖਰ ਕਿਸ ਤਰੀਕੇ ਨਾਲ ਉਹ ਇਸ ਦੁਨੀਆ ਤੋਂ ਜਾਵੇਗਾ ਤੇ ਕਿਸ ਤਰੀਕੇ ਨਾਲ ਉਸ ਦਾ ਕਤਲ ਹੋਵੇਗਾ। ਜੋਬਨ ਰੁੱਤੇ ਚੜ੍ਹਦੀ ਉਮਰੇ ਪਿੰਡ ਜਵਾਹਰਕੇ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਆਖਰਕਾਰ ਉਸ ਦਾ ਜਨਾਜ਼ਾ ਉੱਠਦਾ ਹੈ ਚੜ੍ਹਦੀ ਉਮਰੇ। ਫਿਰ ਗੱਲ ਕਰ ਲੈਂਦੇ ਹਾਂ ਉਸ ਗਾਣੇ ਦੀ ਜਿਸਨੇ ਹਰ ਇੱਕ ਮਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਤੇ ਹਰ ਇੱਕ ਦਾ ਕਲੇਜਾ ਭਰ ਆਉਂਦਾ ਹੈ, ਗਲ ਗੱਚ ਹੋ ਜਾਂਦਾ ਹੈ। ਉਹ ਗਾਣਾ ਹੈ ਮਾਵਾਂ, ਕਿ ਮਾਵਾਂ ਖਾਣਾ ਪੀਣਾ ਭੁੱਲ ਜਾਂਦੀਆਂ ਪਰ ਮਰੇ ਪੁੱਤ ਨਹੀਂ ਭੁੱਲਦੀਆਂ ਮਾਵਾਂ। ਇਹ ਲਾਈਨਾਂ ਸੁਣ ਕੇ ਤੁਹਾਨੂੰ ਯਾਦ ਆ ਗਿਆ ਹੋਵੇਗਾ ਕਿ ਇਹ ਗੀਤ ਉਸ ਪੰਜਾਬੀ ਕਲਾਕਾਰ ਦਾ, ਉਸ ਫਨਕਾਰ ਦਾ ਹੈ, ਜਿਹੜਾ ਕਿ ਕੁਝ ਦਿਨ ਪਹਿਲਾਂ ਹੀ ਸਭ ਨੂੰ ਅਲਵਿਦਾ ਆਖ ਕੇ ਇਸ ਸੰਸਾਰ ਤੋਂ ਗਿਆ। ਕਿਸ ਤਰੀਕੇ ਨਾਲ ਰਾਜਵੀਰ ਜਵੰਦਾ ਨੇ ਆਪਣੇ ਇਸ ਗੀਤ ਦੇ ਜ਼ਰੀਏ ਉਸ ਮਾਂ ਦਾ, ਉਸ ਪਰਿਵਾਰ ਦਾ ਦਰਦ ਬਿਆਨ ਕੀਤਾ, ਜਿਸ ਨੂੰ ਸੁਣ ਕੇ, ਜਿਸ ਨੂੰ ਦੇਖ ਕੇ ਹਰ ਕੋਈ ਮਹਿਸੂਸ ਕਰਦਾ ਸੀ ਕਿ ਸੱਚੀ ਮਾਵਾਂ ਸਭ ਕੁਝ ਭੁੱਲ ਸਕਦੀਆਂ ਨੇ ਪਰ ਆਪਣੇ ਪੁੱਤਾਂ ਨੂੰ ਕਦੇ ਨਹੀਂ ਭੁੱਲ ਸਕਦੀਆਂ। ਉਹ ਦਰਦ ਤੇ ਉਹ ਕਿਰਦਾਰ ਜਿਹੜਾ ਰਾਜਵੀਰ ਜਵੰਦਾ ਨੇ ਉਸ ਗੀਤ ਦੇ ਵਿੱਚ ਨਿਭਾਇਆ ਸੀ, ਉਸ ਗੀਤ ਦੀ ਹਕੀਕਤ ਰਾਜਵੀਰ ਜਵੰਦਾ ਦੇ ਖੁਦ ਸਾਹਮਣੇ ਆਵੇਗੀ ਜਾਂ ਉਸਦੇ ਪਰਿਵਾਰ ਦੇ ਸਾਹਮਣੇ ਆਵੇਗੀ, ਸ਼ਾਇਦ ਕਿਸੇ ਨੇ ਸੋਚਿਆ ਨਹੀਂ ਹੋਵੇਗਾ। ਤੇ ਆਖਰਕਾਰ ਰਾਜਵੀਰ ਜਵੰਦਾ ਵੀ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਗਿਆਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦੇ ਨੇ, ਪਰ ਮੌਤ ਜਿੱਤ ਜਾਂਦੀ ਹੈ ਤੇ ਰਾਜਵੀਰ ਦੀ ਜ਼ਿੰਦਗੀ ਹਾਰ ਜਾਂਦੀ ਹੈ।
ਗਿਆਰਾਂ ਦਿਨ ਵੈਂਟੀਲੇਟਰ ਤੇ ਹੋਣ ਤੋਂ ਬਾਵਜੂਦ ਵੀ ਕੋਈ ਸੁਧਾਰ ਨਹੀਂ ਆਉਂਦਾ ਤੇ ਆਖਰਕਾਰ ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਆਖ ਕੇ ਚਲੇ ਜਾਂਦੇ ਨੇ। ਵੇ ਮੈਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ, ਇਹ ਗੀਤ ਵੀ ਤੁਹਾਨੂੰ ਯਾਦ ਹੋਵੇਗਾ। ਇਹ ਗੀਤ ਗਾਇਆ ਸੀ ਸੁਰਜੀਤ ਬਿੰਦਰਖੀਆ ਨੇ, ਜਿਹੜੇ ਕਿ ਆਪਣੀ ਪੀਕ ਦੇ ਸਮੇਂ ਦੇ ਉੱਤੇ ਇਸ ਸੰਸਾਰ ਨੂੰ ਅਲਵਿਦਾ ਆਖ ਕੇ। ਸੁਰਜੀਤ ਬਿੰਦਰਖੀਆ ਨੂੰ ਵੀ ਨਹੀਂ ਪਤਾ ਸੀ ਕਿ ਇਹ ਗੀਤ ਉਸ ਦੀ ਜ਼ਿੰਦਗੀ ਦਾ ਆਖਰੀ ਗੀਤ ਹੋਵੇਗਾ। ਇੱਕ ਦਿਨ ਪਹਿਲਾਂ ਗੀਤ ਗਾਇਆ ਜਾਂਦਾ ਹੈ, ਖੂਬ ਪਿਆਰ ਮਿਲਦਾ ਹੈ, ਖੂਬ ਵਾਇਰਲ ਹੁੰਦਾ ਹੈ, ਲੋਕਾਂ ਦੇ ਵੱਲੋਂ ਸਰਾਹਿਆ ਜਾਂਦਾ ਹੈ, ਪਰ ਬਿੰਦਰਖੀਆ ਨੂੰ ਨਹੀਂ ਪਤਾ ਸੀ ਕਿ ਆਖਰਕਾਰ ਤਿੜਕੇ ਘੜੇ ਦਾ ਪਾਣੀ ਉਸਨੇ ਸੱਚਮੁੱਚ ਹੀ ਕੱਲ੍ਹ ਨਹੀਂ ਰਹਿਣਾ। ਇਸ ਫਾਨੀ ਸੰਸਾਰ ਨੂੰ ਉਸਨੇ ਅਲਵਿਦਾ ਆਖ ਦੇਣਾ ਹੈ, ਆਪਣੇ ਚਾਹਣ ਵਾਲਿਆਂ ਨੂੰ ਰੋਣ ਲਈ ਛੱਡ ਜਾਣਾ ਹੈ। ਬੇਸ਼ੱਕ ਇਹਨਾਂ ਗੀਤਾਂ ਦੇ ਵਿੱਚ ਜੋ ਕੁਝ ਵੀ ਗੀਤਕਾਰਾਂ ਨੇ ਲਿਖਿਆ ਤੇ ਕਲਾਕਾਰਾਂ ਨੇ ਗਾਇਆ ਤੇ ਜਿਹੜੀ ਵੀ ਭੂਮਿਕਾ ਨਿਭਾਈ, ਉਹ ਸਾਰੀਆਂ ਸੱਚ ਹੋਈਆਂ ਨੇ। ਜਿਸ ਤੋਂ ਬਾਅਦ ਕਿਹਾ ਜਾ ਸਕਦਾ ਹੈ ਕਿ ਸ਼ਾਇਦ ਇਹਨਾਂ ਨੂੰ ਆਪਣੀ ਮੌਤ ਦਾ ਅੰਦਾਜ਼ਾ ਪਹਿਲਾਂ ਹੀ ਹੋ ਚੁੱਕਾ ਸੀ ਕਿ ਸਾਡੀ ਮੌਤ ਕਦੋਂ ਹੋਣੀ ਹੈ, ਜਾਂ ਫਿਰ ਅਸੀਂ ਚੜ੍ਹਦੀ ਰੁੱਤੇ ਜੋਬਨ ਰੁੱਤੇ ਸੰਸਾਰ ਨੂੰ ਅਲਵਿਦਾ ਆਖ ਜਾਣਾ ਹੈ ਤੇ ਸਾਡਾ ਸਫ਼ਰ ਬਹੁਤ ਥੋੜ੍ਹਾ ਹੈ। ਪਰ ਜਿੰਨਾ ਵੀ ਇਹਨਾਂ ਕਲਾਕਾਰਾਂ ਦਾ ਸਫ਼ਰ ਰਿਹਾ, ਉਹਨੇ ਸਫ਼ਰ ਦੇ ਦੌਰਾਨ ਇਹਨਾਂ ਨੇ ਅਜਿਹੇ ਮੁਕਾਮ ਹਾਸਲ ਕੀਤੇ ਕਿ ਅੱਜ ਹਰ ਇੱਕ ਦੇ ਦਿਲ ਦੇ ਉੱਤੇ, ਹਰ ਇੱਕ ਦੀ ਜ਼ੁਬਾਨ ਦੇ ਉੱਤੇ ਇਹਨਾਂ ਦੇ ਗੀਤ ਅਤੇ ਨਾਂ ਬੋਲਦੇ ਨੇ ਤੇ ਹਰ ਕੋਈ ਇਹਨਾਂ ਨੂੰ ਯਾਦ ਕਰਦਾ ਹੈ, ਸ਼ਰਧਾਂਜਲੀ ਦਿੰਦਾ ਹੈ ਤੇ ਆਪਣੇ ਫੈਨਸ ਦੇ ਦਿਲਾਂ ਦੇ ਉੱਤੇ ਹਲੇ ਵੀ ਇਹ ਰਾਜ ਕਰ ਰਹੇ ਨੇ।